ਚੱਲ ਹਾਂ, ਤੈਨੂੰ ਤਾਂ ਮੈਂ ਦਿੰਨੀ ਮੱਤ, ਐਡੀ ਚੰਗੀ ਤੇ ਮੈਂ ਵੀ ਨਹੀਂ ਆ ਜਿਹੜੀ ਤੂੰ ਮੰਮੀ ਜੀ ਮੰਮੀ ਜੀ ਕਰਕੇ ਨਿਕਲ ਗਈ ਆ। ਆ ਅੰਦਰ, ਤੇਰੀ ਆਉਂਦਿਆਂ ਲੱਤ ਨਾ ਇੱਥੇ ਖਿਸਕੀ ਤੇ ਆਖੀ ਹਾਂ।
ਵੀ ਫੋਨ ਨਾ ਕਰ, ਪਰ ਪਤਾ ਨਹੀਂ ਕੀ ਗੱਲ ਵਾ, ਅੱਜ ਨਾ ਮੇਰੇ ਘਬਰਾਹਟ ਜਿਹੀ ਹੋਈ ਜਾਂਦੀ ਆ, ਦਿਲ ਨੂੰ ਕੁਛ ਹੋਈ ਜਾਂਦਾ ਵਾ, ਜਿੱਦਾਂ ਧੂਹ ਜਿਹੀ ਪੈਂਦੀ ਕਲੇਜੇ ਨੂੰ, ਸਮਝ ਨਹੀਂ ਆਉਂਦੀ ਕੀ ਗੱਲ ਆ।
ਹਾਏ, ਮੈਨੂੰ ਸਮਝ ਨਹੀਂ ਆਉਣ ਡਈ ਮੈਂ ਮੰਮੀ ਹੁਣਾਂ ਨੂੰ ਦੱਸਾਂ ਕਿ ਨਾ ਦੱਸਾਂ। ਹਾਏ, ਜੇ ਮੈਂ ਦੱਸਿਆ ਤੇ ਮੰਮੀ ਨੇ ਫੇਰ ਟੈਨਸ਼ਨ ਲੈਣੀ ਆ। ਮੈਂ ਕੀ ਕਰਾਂ? ਮੈਨੂੰ ਕੋਈ ਸਮਝ ਨਹੀਂ ਆ।
ਦਲਜੀਤ, ਕੀ ਇਕੱਲੀ ਬੁੜਬੜਾਈ ਜਾਂਦੀ ਆ?
ਕੁਛ ਨਹੀਂ, ਮੈਂ ਉੱਦਾਂ ਹੀ ਬੈਠੀ ਸੀ।
ਹੈਂ?
ਮੈਂ ਸੋਚਣ ਡਈ ਮੈਂ ਮੰਮੀ ਨਾਲ ਗੱਲ ਕਰਾਂ ਕਿ ਨਾ ਕਰਾਂ।
ਮੰਮੀ ਹੁਣਾਂ ਨਾਲ ਕੋਈ ਗੱਲ ਨਹੀਂ ਕੀ ਕਰਨੀ, ਠੀਕ ਆ? ਐਵੇਂ ਕੀ ਸੋਚਣਗੇ ਉਹ?
ਉਹ ਤੇ ਮੈਂ ਤਾਂ ਹੀ ਉਹੀ ਸੋਚਣ ਡਈ ਸੀ।
ਉਹ ਤਾਂ ਵਿਚਾਰੇ ਖੁਸ਼ ਬੜੇ ਆ।
ਹਾਂ।
ਹੁਣ ਮੈਂ ਮੰਮੀ ਨੂੰ ਵੀ ਨਹੀਂ ਕੁਛ ਕਹਿ ਸਕਦਾ, ਠੀਕ ਆ? ਵੱਡੇ ਆ ਤੇ ਕੋਈ ਗੱਲ ਨਹੀਂ, ਤੂੰ ਆਪਣੇ ਮਨ ਨੂੰ ਸਮਝਾ।
ਪਰ ਗੁਰਸ਼ਰਨ, ਜਦੋਂ ਮੈਂ ਸਬਜ਼ੀ ਬਣਾਈ ਸੀ, ਮੈਂ ਉਹਦਾ ਲੂਣ ਚੈੱਕ ਕਰਕੇ ਆਈ ਸੀ, ਬਿਲਕੁਲ ਠੀਕ ਹੀ। ਮੈਨੂੰ ਸਮਝ ਨਹੀਂ ਆਉਣ ਡਈ ਵੀ ਸਬਜ਼ੀ 'ਚ ਇੰਨਾ ਲੂਣ ਆ ਕਿੱਥੋਂ ਗਿਆ।
ਉਹ ਚੱਲ ਕੋਈ ਗੱਲ ਨਹੀਂ ਗੀ, ਹੋ ਜਾਂਦਾ ਵਾਧਾ ਘਾਟਾ, ਤੇ ਕੋਈ ਨਾ ਗੱਲ ਨੂੰ ਤੂੰ ਦਿਲ ਤੇ ਨਾ ਲਾਵੀਂ, ਠੀਕ ਆ?
ਕਿਤੇ ਮੰਮੀ ਨੇ ਤਾਂ ਨਹੀਂ ਏਦਾਂ ਕੀਤਾ?
ਉਹ ਚੁੱਪ ਕਰ, ਨਾ ਨਾ, ਮੰਮੀ ਇੱਦਾਂ ਕਰ ਸਕਦੀ ਹੈ?
ਪਰ ਸ- ਗੁਰਸ਼ਰਨ।
ਉਹ ਚੱਲ ਹੋ ਜਾਂਦਾ ਵਾਧਾ ਘਾਟਾ, ਕੋਈ ਗੱਲ ਨਹੀਂ ਗੀ। ਹੁਣ ਤੂੰ ਘਰ ਨਾ ਫੋਨ ਕਰੀਂ, ਠੀਕ ਆ?
ਨਹੀਂ ਨਹੀਂ, ਮੈਂ ਨਹੀਂ ਕਰਦੀ, ਹਾਂਜੀ।
ਤੇ ਬਾਕੀ ਮਨ ਨੂੰ ਆਪਣੇ ਸਮਝਾ, ਵਾਧਾ ਘਾਟਾ ਕਈ ਗੱਲਾਂ ਦਾ ਹੋ ਜਾਂਦਾ ਵਾ ਤੇ ਗੱਲ ਗੁੱਸਾ ਨਹੀਂ ਗਾ ਕਰੀਦਾ, ਠੀਕ ਆ?
ਠੀਕ ਆ, ਠੀਕ। ਹਾਂ ਹਾਂ, ਨਹੀਂ, ਕੋਈ ਨਹੀਂ।
ਅਗਾਂਹ ਤੋਂ ਸਬਜ਼ੀ ਬਣਾਈ ਤੇ ਧਿਆਨ ਨਾਲ ਵੇਖ ਕੇ।
ਹਾਏ ਗੁਰਸ਼ਰਨ, ਮੈਂ ਧਿਆਨ ਨਾਲ ਹੀ ਬਣਾਈ, ਮੈਂ ਅੱਗੇ ਕਿਹੜਾ ਨਹੀਂ ਬਣਾਉਂਦੀ।
ਉਹ ਚੱਲ ਕੋਈ ਨਹੀਂ, ਵਾਧਾ ਘਾਟਾ ਹੋ ਜਾਂਦਾ ਵਾ, ਹੋ ਸਕਦਾ ਤੂੰ ਦੋਹਰੇ ਪਾ ਤਾ ਹੋਵੇ, ਤੈਨੂੰ ਚੇਤਾ ਭੁੱਲ ਗਿਆ ਹੋਵੇ।
ਨਹੀਂ ਗੁਰਸ਼ਰਨ, ਏਦਾਂ ਨਹੀਂ, ਮੇਰਾ ਦਿਮਾਗ ਖਰਾਬ ਹੈਗਾ।
ਕਿਉਂ? ਉਹ ਚੱਲ ਕੋਈ ਨਹੀਂ, ਗਾਂਹ ਤੋਂ ਧਿਆਨ ਰੱਖ ਲਈ, ਫਿਰ ਹੋਰ ਕੀ ਆ।
ਮੈਨੂੰ ਪਤਾ ਨਹੀਂ ਕਿਉਂ ਮੈਨੂੰ ਬਾਰ-ਬਾਰ ਏਦਾਂ ਆਉਂਦਾ ਜਾਂ ਮੰਮੀ ਨੇ ਤਾਂ ਨਹੀਂ ਏਦਾਂ ਕੀਤਾ।
ਉਹ ਤੂੰ ਚੁੱਪ ਕਰ, ਹੁਣ ਤੂੰ ਮੰਮੀ ਦਾ ਨਾਂ ਨਾ ਨਾ ਲਾਈ ਜਾ।
ਮੈਂ ਨਾਂ ਨਹੀਂ ਲਾਉਣ ਡਈ, ਮੈਨੂੰ ਲੱਗ ਏਦਾਂ ਲੱਗਦਾ ਵਾ ਕਿ ਸ਼ਾਇਦ ਮੰਮੀ ਨੇ ਨਾ।
ਉਹ ਆਪਾਂ ਕਿਉਂ ਕਿਸੇ ਤੇ ਸ਼ੱਕ ਕਰਨਾ, ਗਾਂਹ ਤੋਂ ਆਪਣੀ ਚੀਜ਼ ਦਾ ਧਿਆਨ ਰੱਖੋ ਬਣਾ ਕੇ, ਠੀਕ ਆ? ਜਦੋਂ ਬਣਾਉਂਦੀ ਆ ਮੈਨੂੰ ਦੱਸ ਦਿਆ ਕਰ, ਟੇਸਟ ਆ ਵੇਖ ਲਓ।
ਚਲੋ, ਮੈਂ ਏਦਾਂ ਹੀ ਕਰਿਆ ਕਰਾਂ।
ਠੀਕ ਆ ਨਾ? ਆਹ ਧਿਆਨ ਰੱਖੀ ਗਾਂਹ ਤੋਂ ਤੇ ਕੋਈ ਗੱਲ ਨਹੀਂ ਗੀ, ਸੋਚਣਾ ਹੁਣ ਬਹੁਤਾ, ਠੀਕ ਆ?
ਠੀਕ। ਠੀਕ ਆ।
ਆਹ।
ਹਾਏ, ਹਜੇ ਤੇ ਗੁਰਸ਼ਰਨ ਇੰਨੇ ਚੰਗੇ ਆ, ਜੇ ਵੀ ਇੱਦਾਂ ਦੇ ਹੁੰਦੇ ਮੰਮੀ ਨੇ ਤੇ ਮਿੰਟ ਨਹੀਂ ਲਾਉਣਾ ਮੈਨੂੰ ਘਰੋਂ ਬਾਹਰ ਕੱਢਣ ਲੱਗਿਆ। ਮੈਂ ਆਪਣੀ ਮੰਮੀ ਡੈਡੀ ਨੂੰ ਕੁਛ ਨਹੀਂ ਦੱਸਣਾ ਹੈਗਾ।
ਇਹ ਮੇਰਾ ਮਨ ਟਿਕਣ ਨਹੀਂ ਡਿਆ, ਇੰਨੀ ਬੇਚੈਨੀ ਹੋਣ ਡਈ ਹੈ ਨਾ ਮੈਨੂੰ, ਕੀ ਸੋਚਿਆ ਤੇ ਕੀ ਹੋਇਆ ਵਾ। ਹਾਏ, ਮੈਂ ਐਡੀ ਮਾੜੀ ਹੋ ਗਈ ਆ। ਮੇਰੇ ਢਿੱਡੋਂ ਜੰਮੀ ਔਲਾਦ ਨੇ ਮੈਨੂੰ ਗੱਲਾਂ ਕੀਤੀਆਂ, ਮੇਰੇ ਘਰ ਵਾਲੇ ਨੇ ਮੈਨੂੰ ਗੱਲਾਂ ਕੀਤੀਆਂ। ਮੈਨੂੰ ਸਮਝ ਨਹੀਂ ਆਉਣ ਡਈ, ਜੋ ਮੈਂ ਚਾਹੁੰਦੀ ਸੀ ਕਰਨਾ ਉਹ ਤਾਂ ਹੋਇਆ ਹੀ ਨਹੀਂ, ਸਭ ਕੁਝ ਮੇਰੇ ਤੇ ਉਲਟਾ ਪੈ ਗਿਆ। ਤੇ ਇਹ ਪਾਇਆ ਕਿਹਨੇ ਉਲਟਾ ਸਾਰਾ? ਦਲਜੀਤ ਕੌਰ ਨੇ।
ਕੋਈ ਗੱਲ ਨਹੀਂ ਆ, ਤੇਰਾ ਇਲਾਜ ਤਾਂ ਕਰਨਾ ਹੀ ਪੈਣਾ ਵਾ। ਮੇਰਾ ਮਨ ਏਡਾ ਬੇਚੈਨ ਵਾ ਨਾ, ਨਾ ਮੈਨੂੰ ਨੀਂਦ ਆਉਣ ਡਈ ਆ, ਨਾ ਮੈਨੂੰ ਚੈਨ ਆਉਣ ਡਿਆ ਵਾ। ਬਸ ਤੜਫਦੀ ਫਿਰਦੀ ਆ, ਕਦੀ ਐ ਨੂੰ ਪਾਸਾ ਮਾਰਦੀ, ਕਦੀ ਐ ਨੂੰ ਮਾਰਦੀ, ਕਦੀ ਨੀਂਦ ਆ ਜੇ ਦਿਮਾਗ ਚੋਂ ਗੱਲ ਨਿਕਲ ਜੇ, ਪਰ ਨਿਕਲਦੀ ਨਹੀਂ ਦਿਮਾਗ ਚੋਂ ਗੱਲ, ਪਤਾ ਨਹੀਂ ਹੋ ਕੀ ਗਿਆ ਵਾ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਸੋਚ ਪ੍ਰਭਜੋਤ ਕੌਰ ਸੋਚ, ਕੀ ਹੋਏ, ਕੀ ਇਹੋ ਜਿਹਾ ਕਰਾਂ ਜਿਹੜਾ ਕੁੜੀ ਨੇ ਇੱਕ ਵਾਰੀ ਆ ਮੱਤ ਜਾਵੇ ਤੇ ਸਾਰੇ ਟੱਬਰ ਦੀਆਂ ਅੱਖਾਂ ਖੁੱਲ ਜਾਣ। ਜਿੰਨੀ ਵਾਰੀ ਜੋ ਕੁਛ ਕੀਤਾ ਵਾ ਨਾ, ਸਾਰਾ ਮੇਰੇ ਤੇ ਹੀ ਉਲਟਾ ਪਿਆ ਵਾ, ਤੇ ਹੁੰਦੀਆਂ ਵੀ ਗੱਲਾਂ ਸੱਚੀਆਂ ਸੀਗੀਆਂ। ਕੋਈ ਗੱਲ ਨਹੀਂ ਆ, ਮੇਰਾ ਦਿਮਾਗ ਅਜੇ ਐਡਾ ਖੋਟਾ ਨਹੀਂ ਹੋਇਆ ਜਿਹੜੀ ਮੈਂ ਕੋਈ ਗੱਲ ਸੋਚ ਨਾ ਸਕਾਂ। ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਤੀਜੀ ਵਾਰੀ ਹੁਣ ਤੇਰੇ ਤੇ ਹਾਵੀ ਨਾ ਹੋਇਆ ਤਾਂ ਆਖੀ ਹਾਂ। ਕੋਈ ਨਹੀਂ ਆ, ਆ ਲੈਂਦੇ ਮੇਰੇ ਦਿਮਾਗ 'ਚ ਗੱਲ ਕੋਈ ਨਾ ਕੋਈ ਤੂੰ। ਸੋਚ ਪ੍ਰਭਜੋਤ ਸੋਚ, ਕੀ ਹੋਣਾ ਚਾਹੀਦਾ ਵਾ। ਹੂੰ, ਆਹ ਕੰਮ ਠੀਕ ਵਾ। ਚੱਲ ਹਾਂ ਹੁਣ ਮੈਂ ਵੇਖਦੀ ਆ ਹੁਣ ਤੇਰਾ ਬਚਾਅ ਕਿੱਦਾਂ ਹੋਊਗਾ, ਹੁਣ ਤੂੰ ਕਿੱਦਾਂ ਬਚਨੀ ਆ। ਤੂੰ ਜਿਹੜਾ ਫਿਰਦੀ ਆ ਨਾ ਘਰ ਤੇ ਚੌੜੀ ਹੋ ਹੋ ਕੇ, ਤੇ ਮੈਨੂੰ ਤੂੰ ਸਾਰੇ ਸਾਹਮਣੇ ਨੀਵਿਆਂ ਕੀਤਾ ਵਾ। ਕੋਈ ਗੱਲ ਨਹੀਂ ਆ, ਹੁਣ ਆਈ ਮੇਰੇ ਦਿਮਾਗ 'ਚ ਗੱਲ, ਹੁਣ ਤੂੰ ਕਿੱਦਾਂ ਬਚੇਂਗੀ? ਹੁਣ ਨਹੀਂ ਮੇਰੇ ਕੋਲ ਬਚ ਸਕਦੀ। ਜਿੱਦਾਂ ਤੂੰ ਮੂੰਹ ਦੀ ਮਿੱਠੀ ਹੋ ਕੇ ਅੰਦਰੋਂ ਛੁਰੀਆਂ ਵੱਢਣੀ ਆ ਨਾ, ਇਹੋ ਕੰਮ ਹੁਣ ਮੈਂ ਕਰੂੰਗੀ। ਚੱਲ ਹਾਂ, ਤੇਰੀਆਂ ਦੌੜਾਂ ਨਾ ਕਢਾਈਆਂ ਤੇ ਆਖੀ ਹਾਂ, ਤੇਰੇ ਮਾਂ ਪਿਓ ਇੱਥੇ ਪਹੁੰਚਣਗੇ। ਵੇਖੀ ਸਹੀ ਹਾਂ, ਜਿਹੜੇ ਆਂਦੇ ਆ ਨਾ ਇਹਦੇ ਮਾਂ ਨਾਲ ਗੱਲ ਨਹੀਂ ਕਰਨੀ, ਇਹਦੇ ਪਿਓ ਨਾਲ ਗੱਲ ਨਹੀਂ ਕਰਨੀ, ਹੁਣ ਤੇ ਮੈਂ ਮੂੰਹ ਅੱਡ ਅੱਡ ਕੇ ਗੱਲਾਂ ਕਰੂੰਗੀ ਉਹਨਾਂ ਨਾਲ, ਤੁਹਾਨੂੰ ਨਾ ਪਤਾ ਲੱਗਣ ਦਊਂਗੀ ਵੀ ਕੀ ਗੱਲ ਹੋਈ ਆ ਤੇ ਕੀ ਨਹੀਂ ਹੋਈ। ਕਰੂੰ ਤੇ ਹੁਣ ਉਹ ਕੁਛ ਜੋ ਮੇਰੇ ਦਿਮਾਗ 'ਚ ਆਇਆ ਵਾ। ਚੱਲ ਪ੍ਰਭਜੋਤ ਉੱਠ ਹੁਣ, ਜਾ ਕੇ ਤੇ ਵੇਖ ਜਰਾ ਵੀ ਇਹ ਕਰਦੀ ਕੀ ਆ, ਤੇ ਫੇਰ ਆਪਣਾ ਕੰਮ ਅਗਲਾ ਸ਼ੁਰੂ ਕਰ। ਓਨਾ ਚਿਰ ਟਿਕਾ ਤੇ ਮੈਨੂੰ ਨਹੀਂ ਆਉਣਾ ਜਿੰਨਾ ਚਿਰ ਇਹਨੂੰ ਮੈਂ ਲਾਈਨ ਤੇ ਨਾ ਲਿਆਂਦਾ। ਚੱਲ ਹਾਂ। ਇਹ ਪੁੱਤ ਕੀ ਕਰਨ ਲੱਗੀ ਆ?
ਕੁਛ ਨਹੀਂ ਮੰਮੀ, ਕੱਪੜੇ ਧੋਣ ਲੱਗੀ ਸੀ।
ਅੱਛਾ, ਕੱਪੜੇ ਧੋਣ ਲੱਗੀ ਆ। ਐਦਾਂ ਕਰ, ਬਾਹਰ ਤੇ ਨਾ ਧੁੱਪ ਬੜੀ ਚੜ੍ਹ ਆਈ ਆ, ਤੇ ਐਦਾਂ ਕਰ ਤੂੰ ਉੱਥੇ ਅੰਦਰ ਹੀ ਮਸ਼ੀਨ 'ਚ ਕੱਪੜੇ ਧੋ ਲਾ।
ਹਾਂਜੀ ਹਾਂਜੀ। ਠੀਕ ਹੈ।
ਹੈਂ, ਨਾਲੇ ਅੰਦਰ ਠੰਡਾ ਵਾ, ਬਾਹਰ ਧੁੱਪੇ ਕਿੱਥੇ ਲੱਗੀ ਰਹੇਂਗੀ। ਐਦਾਂ ਕਰ, ਹਾਂ ਕੱਪੜੇ ਇੱਥੇ ਸੁੱਟ ਦੇ, ਤੇ ਉਹ ਨਾ ਉੱਪਰ ਕਮਰੇ 'ਚ ਮੇਰੇ ਕੱਪੜੇ ਪਏ ਥੋੜੇ ਜਿਹੇ, ਆਹੋ ਉਹ ਵੀ ਲੈ ਆ ਤੇ ਇੱਥੇ ਧੋ ਲਾ।
ਮੈਂ ਲੈ ਆਉਂਦੀ।
ਤੇ ਆ ਗੱਲ ਸੁਣ ਮੇਰੀ,
ਹਾਂਜੀ।
ਉਹ ਨਾ ਤੇਰੇ ਡੈਡੀ ਦੇ ਪਿਆ ਉੱਧਰ ਸੂਟ ਹੈ, ਇੱਕ ਦੋ ਇੱਧਰ ਸਨੀ ਦਾ ਪਿਆ ਈ ਓ।
ਹਾਂਜੀ ਹਾਂਜੀ।
ਸਾਰੇ ਕੱਪੜੇ ਮੇਰਾ ਪੁੱਤ ਇਕੱਠੇ ਕਰ ਲਾ।
ਠੀਕ, ਮੈਂ ਲੈ ਮੈਂ ਇਕੱਠੇ ਕਰ ਲਿਆਉਂਦੀ।
ਆਹੋ ਇਕੱਠੇ ਕਰ ਲਾ, ਪਹਿਲਾਂ ਜਾ ਕੇ ਉੱਪਰੋਂ ਮੇਰੇ ਲਿਆ।
ਠੀਕ।
ਚੱਲ ਹਾਂ, ਤੈਨੂੰ ਤਾਂ ਮੈਂ ਦਿੰਨੀ ਮੱਤ। ਐਡੀ ਚੰਗੀ ਤੇ ਮੈਂ ਵੀ ਨਹੀਂ ਆ ਜਿਹੜੀ ਤੂੰ ਮੰਮੀ ਜੀ ਮੰਮੀ ਜੀ ਕਰਕੇ ਨਿਕਲ ਗਈ ਆ। ਆ ਅੰਦਰ ਤੇਰੀ ਆਉਂਦਿਆਂ ਲੱਤ ਨਾ ਇੱਥੇ ਖਿਸਕੀ ਤੇ ਆਖੀ ਹਾਂ, ਜਿਹੜੀ ਤੂੰ ਚੰਗੀ ਬਣੀ ਫਿਰਦੀ ਸਾਰੇ ਟੱਬਰ ਦੇ ਅੱਗੇ। ਪਏਂਗੀ ਚਾਰ ਦਿਨ ਮੰਜੀ, ਤੇਰੀ ਅਕਲ ਟਿਕਾਣੇ ਆ ਜਾਊਗੀ। ਰਹਿਣ ਤੈਨੂੰ ਮੈਂ ਇੱਥੇ ਵੀ ਨਹੀਂ ਦੇਣਾ, ਕੱਢੂ ਤੇਰੇ ਪੇਕੇ ਤੇਰੀ ਮਾਂ ਨਾਲ ਹੀ। ਪਤਾ ਲੈਣ ਤੇ ਆਊਗੀ ਨਾ ਤੇਰਾ, ਵੇਖੀ ਤੇ ਸਹੀ। ਹਾਂ, ਸਰਫ ਘੋਲ ਕੇ ਸੁੱਟਦਾ ਥੱਲੇ, ਵੇਖੀ ਤੇਰਾ ਕਿੱਦਾਂ ਪੈਰ ਤਿਲਕਦਾ ਇੱਥੇ ਚਿਪਸ ਤੋਂ। ਉੱਥੇ ਬਾਹਰ ਤੇ ਉਹ ਕਰ ਨਹੀਂ ਸਕਦੀ, ਫਰਸ਼ ਵਾ ਉੱਥੇ ਤੇ ਕੋਈ ਹੋਣਾ ਨਹੀਂ ਸੀਗਾ। ਚੱਲ ਹਾਂ, ਆਹ ਚੰਗਾ ਕੰਮ ਕੀਤਾ ਈ ਉਹ, ਦਿਮਾਗ ਕੰਮ ਕਰ ਗਿਆ ਮੇਰਾ। ਤੂੰ ਮਹਾਂ ਆਪਣੇ ਪਟਿਆਲੇ ਚੌੜੀ ਬਣ ਮੈਂ ਫਿਰਦੀ ਆ ਨਾ, ਤੈਨੂੰ ਮੈਂ ਫਿਰਦੀ ਆ। ਆ ਜਾ ਪੁੱਤ ਅੰਦਰ, ਬਸ ਸਰਫ ਸੁੱਕ ਜੇ। ਦਲਜੀਤ
ਹਾਂਜੀ ਹਾਂਜੀ, ਆਈ ਮੰਮੀ।
ਆ ਜਾ, ਆ ਜਾ ਪੁੱਤ, ਛੇਤੀ ਕਰ ਲਾ, ਲਾਈਟ ਨਾ ਬੰਦ ਹੋ ਜੇ, ਲਾਈਟ ਝੱਟ ਬੰਦ ਹੋ ਜਾਂਦੀ ਆ।
ਲੋ ਵੇਖੋ, ਸਾਹਿਬ ਹੁਣੀ ਸੁੱਤੇ ਪਏ ਆ। ਸਾਇਰਸ,
ਹਾਂਜੀ।
ਉੱਠ ਜਾ, ਰਾਤ ਜੇ ਚ ਪੈਣੀ ਆ।
ਉਹ ਯਾਰ ਘੜੀ ਸੌ ਲੈਣ ਤੋਂ, ਬਾਹਰ ਕਿੰਨੀ ਗਰਮੀ ਆ।
ਮੇਰੀ ਗੱਲ ਸੁਣ, ਆ ਉਮਰ ਤੇਰੀ ਸੌਣ ਦੀ ਨੀ ਗੀ, ਇਹ ਹੁੰਦੀ ਆ ਮਿਹਨਤ ਕਰਨ ਦੀ ਉਮਰ। ਜਦੋਂ ਵੇਖੋ ਸੁੱਤਾ ਰਹਿਣਾ ਵਾ, ਬੁੱਢਾ ਆ ਗਿਆ ਤੂੰ।
ਉਹ ਮਿਹਨਤ ਵੀ ਕਰਨੀ ਨਹੀਂ, ਮਿਹਨਤ ਕਿੰਨੀ ਨੀ ਕਰਨੀ ਆਪਾਂ।
ਉਹ ਕਣਕਾਂ ਪੱਕੀਆਂ, ਚੱਲ ਵੇਖ ਕੇ ਆਈਏ। ਮਸ਼ੀਨ ਵਾਲੇ ਨੂੰ ਕਹਿਣਾ ਕਿ ਨਹੀਂ ਬਾਅਦ ਚ?
ਉਹ ਸ਼ਾਮੀ ਚੱਲ ਜਾਂਗੇ, ਬਾਹਰ ਧੁੱਪ ਕਿੰਨੀ ਚੜੀ ਆ।
ਜੱਟਾਂ ਦੇ ਪੁੱਤਾਂ ਨੂੰ ਮੈਂ ਧੁੱਪ ਨਹੀਂ ਵੇਂਦੇ ਹੁੰਦੇ ਪਤਾ।
ਉਹ ਕੋਈ ਗੱਲ ਨਹੀਂ, ਵੀਰ ਮੇਰੇ ਨਾਲ ਬੰਬੀ ਤੇ ਹੋਣਾ, ਪੁੱਛ ਫੋਨ ਕਰਕੇ ਪੁੱਛ ਲਓ ਵੀ ਕੀ ਹੋਇਆ ਤੇ ਕੀ ਨਹੀਂ, ਵੀਰ ਨੇ ਦੱਸ ਦੇਣਾ ਆਪੇ।
ਗੱਲ ਵੀਰ ਦੀ ਨੀ ਗੀ, ਤੇਰੀ ਵੀ ਉਮਰ ਆ ਕੰਮ ਕਰਨ ਦੀ ਤੇ ਤੂੰ ਵੀ ਸਿੱਖ ਬਾਹਰ ਜਾ ਕੇ, ਤੈਨੂੰ ਕਿੱਦਾਂ ਪਤਾ ਲੱਗੂ ਕੰਮ ਦਾ?
ਉਹ ਜ ਉਹ ਜਿੱਦਣ ਮਸ਼ੀਨ ਆਊਗੀ ਮੈਂ ਕੰਮ ਕਰ ਲੂੰਗਾ, ਉਹਦੇ ਨਾਲ ਉੱਥੇ ਕੀ ਹੋਣ ਡਿਆ ਵਾ।
ਮੇਰੀ ਗੱਲ ਸੁਣ, ਮੈਂ ਇਕੱਲਾ ਵੀ ਚੱਲ ਜਾਣਾ ਸੀ, ਤੈਨੂੰ ਪਤਾ ਨਹੀਂ ਉਧਰ ਮੈਨੂੰ ਸੂਰ ਪੈ ਗਿਆ ਕਮਾਦ ਚੋਂ ਨਿਕਲ ਕੇ। ਮੇਰੇ ਨਾਲ ਚੱਲ ਤੂੰ।
ਉਹ ਡੈਡੀ ਸ਼ਾਮੀ ਚੱਲ ਜਾਂਗੇ।
ਪੁੱਤ ਆਲਸੀ ਨਹੀਂ ਬਣੀ ਜਾਂਦਾ।
ਆ ਦੁਪਹਿਰੇ ਸੂਰ ਸਾਰ ਨਿਕਲਦੇ ਆ।
ਵੇਖ ਕਿਦਾਂ ਦੀ ਤੇਰੀ ਸਿਹਤ ਆ, ਫੁਰਤੀ ਮਾਰ, ਚੱਲ ਚਲੀਏ। ਚੱਲ ਆ ਮੇਰਾ ਪੁੱਤ, ਆ ਜਾ ਆ ਜਾ।
ਚਲੋ ਫਿਰ ਚੱਲ ਜਾਂਦਾ ਆ। ਇੰਨੀ ਗਰਮੀ ਆ ਕਿਤੇ।
ਚੱਲ ਆਹ ਕੰਮ ਚੰਗਾ ਹੋਇਆ, ਇਹ ਦੋਵੇਂ ਪਿਓ ਪੁੱਤ ਘਰੋਂ ਚਲ ਗਏ ਆ। ਸਨੀ ਤੇ ਅੱਗੇ ਪਹਿਲਾਂ ਹੀ ਉੱਥੇ ਆ, ਇਹ ਵੀ ਹੁਣ ਹੈ ਨਹੀਂ ਘਰ, ਇਹਨਾਂ ਦਾ ਡਰ ਹੀਗਾ। ਹੁਣ ਏਦਾਂ ਵਾ, ਮੇਰਾ ਹੁਣ ਪਲਾਨ ਕਾਮਯਾਬ ਹੋ ਜੇ ਚੰਗੀ ਤਰ੍ਹਾਂ ਬਸ, ਹੋਰ ਨਹੀਂ ਗੱਲ ਕੋਈ ਵੀ। ਇਹਨੂੰ ਹੁਣ ਮੈਂ ਕਹਿੰਨੀ ਆ ਕਿ ਜਿਹੜਾ ਕੰਮ ਤੈਨੂੰ ਕਿਹਾ ਵਾ ਕਰ ਲਾ ਫਟਾਫਟ, ਤੇ ਨਾਲੇ ਕੋਈ ਘਰ ਪੁੱਛਣ ਵਾਲਾ ਵੀ ਨਹੀਂ ਇਹਨੂੰ ਮੁੜ ਕੇ ਵੀ ਕੀ ਹੋਇਆ ਵਾ ਤੇ ਕੀ ਨਹੀਂ ਆ। ਕੀ ਪਤਾ ਜੇ ਘੜੀ ਲੱਗਣੀ ਉਹਨਾਂ ਦੀ, ਕਿੰਨਾ ਟਾਈਮ ਲੱਗਣਾ ਕਿੰਨਾ ਨਹੀਂ, ਪਰ ਉਹ ਇਦਾਂ ਹੀ ਤੜਫਦੀ ਘੜੀ। ਆਹ ਮਜ਼ਾ ਆਊਗਾ, ਮੈਂ ਵੀ ਨਹੀਂ ਲਾਗੇ ਵੇਖਣਾ ਹੋ ਕੇ ਵੀ ਕਿੱਥੇ ਆ ਤੇ ਕਿੱਥੇ ਨਹੀਂ ਆ। ਹੁਣ ਵੇਖਾਂ ਇਹਨੂੰ ਕਿੱਥੇ ਆ, ਮਾਰਾਂ ਆਵਾਜ਼ ਫਿਰ ਵੀ ਕਰ ਆਪਣਾ ਕੰਮ।
ਚੱਲ ਯਾਰ, ਭਿੰਡੀਆਂ ਬੀਜੀਆਂ ਸੀ ਤੇ ਵੇਖ ਲੈ ਕਿੱਡੀ ਕਿੱਡੀਆਂ ਹੋ ਗਈਆਂ ਹੈਂ। ਪਰ ਗੱਲ ਇੱਕ ਵਾ ਵੀ ਘਰ ਦੀ ਸਬਜ਼ੀ ਨਾਲ ਦੀ ਮੌਜ ਹੈ ਨੀ ਗੀ। ਇਹ ਆ ਵੀ ਪੰਜ ਦਸ ਬੂਟੇ ਹੋਣ ਨਾ ਤੇ ਸਾਰਾ ਸਮਾਂ ਲੰਘ ਜਾਂਦਾ ਵਾ। ਨਾ ਕੋਈ ਸਪਰੇਅ, ਨਾ ਕੋਈ ਏਡੀ ਕੋਈ ਜ਼ਹਿਰੀਲੀ ਖਾਦ ਪੈਣੀ, ਨਾ ਲੈਣਾ ਦੇਣਾ। ਉਹੋ ਹੀ ਡੰਗਰਾਂ ਦੇ ਗੋਹੇ ਦੀ ਰੂੜੀ ਪਾਈ ਸੀ ਤੇ ਵੇਖ ਕਿੱਡੀਆਂ ਸੋਹਣੀਆਂ ਹੋ ਗਈਆਂ, ਕਿਆਰੀਆਂ ਦੀ ਕਿਆਰੀਆਂ ਬਣ ਗਈਆਂ ਹਨਾ। ਪਰ ਇੱਕ ਗੱਲ ਆ ਵੀ ਨਰੋਈ ਸਬਜ਼ੀ ਆ।
ਮੇਰੀ ਗੱਲ ਸੁਣੋ,
ਹਾਂਜੀ,
ਤੁਸੀਂ ਕਿ ਭਿੰਡੀਆਂ 'ਚ ਬੈਠੇ ਜੇ, ਘੰਟਾ ਹੋ ਗਿਆ ਆਣ ਕੇ।
ਮੇਰੀ ਗੱਲ ਸੁਣ ਲਾ, ਰੋਜ਼ ਇਹ 'ਚ ਬਵਾਂਗੇ ਨਾ ਤੇ ਫੇਰ ਹੀ ਸਫਾਈ ਹੋਣੀ ਆ।
ਤਾਂ ਤੇ ਉੱਠੋ, ਗੱਲ ਸੁਣੋ ਮੇਰੀ।
ਹਾਂ ਦੱਸ।
ਫੇਰ ਤੁਸੀਂ ਕਹਿਣਾ ਵਾ ਵੀ ਮੈਨੂੰ ਆਂਦੀ ਆ, ਪਰ ਨਾ ਅੱਜ ਮੈਨੂੰ ਫੇਰ ਬੜੀ ਘਬਰਾਹਟ ਜਿਹੀ ਹੋਣ ਡਈ ਆ ਤੇ
ਹਾਂ ਗੱਲ ਤੇ ਦੱਸ, ਠੀਕ ਨੀ ਗੀ?
ਪਤਾ ਨਹੀਂ ਕੁਛ ਲੱਗਣ ਡਿਆ, ਸਮਝ ਜੀ ਨਹੀਂ ਆਉਣ ਡਈ।
ਹੈਂ
ਐਦਾਂ ਹੋਣ ਡਿਆ ਜਿੱਦਾਂ ਨਾ ਕੁਛ ਬੜਾ ਮਾੜਾ ਜਿਹਾ ਹੋਣ ਵਾਲਾ ਵਾ, ਪਤਾ ਨਹੀਂ ਕਿਉਂ ਏਦਾਂ ਹੁੰਦਾ ਰਹਿੰਦਾ।
ਤੂੰ ਨਾ ਆਪ ਤੇ ਇਤਨਾ ਨਹੀਂ ਹੈਗੇ, ਨਾਲ ਮੈਨੂੰ ਵੀ ਡਰਾ ਦਿੰਦੀ ਆ। ਤੇ
ਡਰਾ ਮੈਂ ਕਾਹਦਾ ਦਿੰਨੀ ਆ,
ਇਹੋ ਜਿਹੀਆਂ ਗੱਲਾਂ ਨਾ ਮੇਰੇ ਲਾਗੇ ਆਣ ਕੇ ਕਰਿਆ ਕਰ।
ਪਤਾ ਨਹੀਂ ਹੈ ਨਾ ਇੱਥੇ ਕੁਛ ਹੋਈ ਜਾਂਦਾ, ਘਬਰਾਹਟ ਜਿਹੀ ਹੋਈ ਜਾਂਦੀ ਆ। ਕੁੜੀ ਠੀਕ ਠਾਕ ਹੋਵੇ ਸਹੀ ਹੈਂ, ਪਤਾ ਨਹੀਂ ਕੀ ਗੱਲ ਵਾ। ਅੱਜ ਨਾ ਜਦੋਂ ਦੀ ਉੱਠੀ ਆ ਨਾ ਸਵੇਰ ਦੀ, ਉਦੋਂ ਦਾ ਜੀ ਨੂੰ ਕੁਛ ਹੋਈ ਜਾਂਦਾ।
ਕੁੜੀ ਆਪਣੇ ਘਰ ਚੰਗੀ ਭਲੀ ਆ, ਤੂੰ ਜਾਣ ਕੇ ਟੈਨਸ਼ਨ ਲਈ ਜਾਣ ਡਈ ਆ, ਨਾਲ ਆਣ ਕੇ ਮੇਰਾ ਵੀ ਤਰਾਹ ਕੱਢ ਦਿੰਦੀ ਆ।
ਜੇ ਤੁਸੀਂ ਕਹੋ ਤੇ ਮੈਂ ਫੋਨ ਤੇ ਗੱਲ ਕਰ ਲਾਂ।
ਮੇਰੀ ਪਹਿਲੋਂ ਗੱਲ ਸੁਣ ਲਾ, ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ ਫੋਨ ਕਰਨ ਦਾ, ਕਦੀ ਉਹ ਹੋ ਗਿਆ ਕਦੀ ਜੋ ਹੋ ਗਿਆ, ਠੀਕ ਨੀ? ਤੇ ਕਿਸੇ ਵੇਲੇ ਮੌਕਾ ਛੱਡ ਵੀ ਦਿਆ ਕਰ।
ਦੱਸ, ਜੇ ਮੈਂ ਗੱਲ ਕਰ ਲੂੰਗੀ ਤੇ ਮੈਨੂੰ ਠੰਡ ਪੈ ਜੂਗੀ ਗੱਲ ਕਰਕੇ, ਤੇ ਕਰ ਲੈਣ ਦੋ ਫੋਨ ਮੈਨੂੰ।
ਉਹ ਮੈਂ ਕਹਿਣਾ ਉਹਨਾਂ ਕਹਿਣਾ ਦੱਸ ਐਡੀ ਮਾਂ ਉਹਦੀ ਵਿਹਲੀ ਆ, ਰੋਜ਼ ਹੀ ਫੋਨ ਰੋਜ਼ ਹੀ ਫੋਨ ਹੈਂ। ਇਹ ਹੁਣ ਤੂੰ ਵੇਖ ਲੈ, ਜੇ ਕਰਨਾ ਤੇ ਕਰ ਲਾ।
ਚੱਲ ਰਹਿਣ ਦਿੰਨੀ ਆ, ਕੋਈ ਗੱਲ ਨਹੀਂ, ਸ਼ਾਮਾਂ ਜੀਆਂ ਨੂੰ ਕਰ ਲਾਂਗੀ ਫਿਰ, ਸ਼ਾਮਾਂ ਨੂੰ ਕਰ ਲੂੰਗੀ।
ਹੈਂ ਉਹੋ ਤੇ ਗੱਲ ਵਾ, ਦੁਪਹਿਰ ਲੱਗੀ ਆ, ਕੋਈ ਕੰਮ ਧੰਦਾ ਕਰਦੇ ਹੋਣਗੇ ਕਿਤੇ, ਹੈਂ ਰੋਟੀ ਪਾਣੀ ਖਾਂਦੇ ਹੋਣਗੇ, ਠਹਿਰ ਕੇ ਕਰ ਲਿਓ।
ਹਾਂ ਚੱਲ ਆ ਜਾਓ ਤੁਸੀਂ ਵੀ, ਘੜੀ ਆਰਾਮ ਕਰ ਲਓ ਅੰਦਰ ਕਿ ਅੰਤਰਾ ਇੱਥੇ ਬਹਿ ਰਹਿਣਾ ਅੱਜ।
ਉਹ ਚੱਲ ਮੈਂ ਆ ਗਿਆ, ਆ ਦੋ ਕੁ ਰਹਿ ਗਏ ਪੁੱਟਣ ਪੱਟਣ ਵਾਲੇ ਜੇ। ਇਸ ਤਰ੍ਹਾਂ ਵੀ ਥੋੜ੍ਹਾ ਹੱਥ ਹੁੱਥ ਲੱਗਦਾ ਰਹੂਗਾ ਨਾ ਤੇ ਸਬਜ਼ੀ ਸਾਫ਼ ਰਹੂਗੀ। ਹੋਰ ਅਸੀਂ ਕਿਹੜੀ ਕਿਸੇ ਕੋਲ ਕਢਾਉਣੀ ਆ, ਹੈਂ?
ਚੱਲ ਕਰ ਲਓ ਫਿਰ, ਆ ਜਾਓ ਫਿਰ ਛੇਤੀ ਫਿਰ।
ਆਹੋ ਤੇ ਕੋਈ ਗੱਲ ਨਹੀਂ, ਤੇ ਐਵੇਂ ਨਾ ਮਨ ਨਾ ਛੋਟਾ ਕਰਿਆ ਕਰ।
ਚੰਗਾ।
ਆਹੋ ਜਾ। ਪਤਾ ਨਹੀਂ ਜਿਉਂ ਦਾ ਕੁੜੀ ਦਾ ਵਿਆਹ ਕੀਤਾ ਵਾ ਨਾ ਤੇ ਪੈਰੋਂ ਪੈ ਰਹਿੰਦੀ ਜਾਣ ਡਈ ਆ, ਕਦੀ ਕੋਹ ਕਦੀ ਕੋਹ ਕਦੀ ਕੋਹ, ਕਦੀ ਬੀਪੀ ਘੱਟ ਜਾਂਦਾ ਵਾ, ਕਦੀ ਸ਼ੂਗਰ ਘੱਟ ਜਾਂਦੀ ਆ, ਕਦੀ ਕੋਹ ਕਦੀ ਕੋਹ। ਚਲੋ ਆਪੇ ਸ਼ਾਮਾਂ ਨੂੰ ਫੋਨ ਫਾਨ ਕੀਤਾ ਫਿਰ ਠੀਕ ਹੋ ਜਾਣਾ ਇਹਨੇ। ਚੱਲ ਮਨਾ ਆਹ ਹੈਗਾ ਕੋਈ ਸਾਫ਼ ਕਰ ਦਿਆ ਥੋੜਾ ਬਹੁਤਾ।
ਇਹ ਤੇ ਕਹਿਣ ਡਏ ਆ ਵੀ ਫੋਨ ਨਾ ਕਰ, ਪਰ ਪਤਾ ਨਹੀਂ ਕੀ ਗੱਲ ਵਾ। ਅੱਜ ਨਾ ਮੇਰੇ ਘਬਰਾਹਟ ਜਿਹੀ ਹੋਈ ਜਾਂਦੀ ਆ, ਦਿਲ ਨੂੰ ਕੁਛ ਹੋਈ ਜਾਂਦਾ ਵਾ, ਜਿੱਦਾਂ ਧੂ ਜਿਹੀ ਪੈਂਦੀ ਕਲੇਜੇ ਨੂੰ। ਸਮਝ ਨਹੀਂ ਆਉਂਦੀ ਕੀ ਗੱਲ ਆ। ਸਭ ਕੁਝ ਠੀਕ ਠਾਕ ਹੋਵੇ ਸੱਚੇ ਪਾਤਸ਼ਾਹ, ਮੇਰੀ ਧੀ ਠੀਕ ਹੋਵੇ ਬਸ। ਮੇਰਾ ਤਾਂ ਧਿਆਨ ਉਹਦੇ ਵਿੱਚ ਹੀ ਰਹਿੰਦਾ ਚੌਵੀ ਘੰਟੇ। ਪਤਾ ਨਹੀਂ ਕੀ ਗੱਲ ਵਾ। ਚੱਲ ਮੇਰਾ ਵਹਿਮ ਹੀ ਹੋਵੇ। ਚੱਲ ਜਾ ਕੇ ਘੁੱਟ ਚਾਹ ਬਣਾ ਕੇ ਪੀਵਾਂ ਭਲਾ, ਹੋ ਸਕਦਾ ਮਨ ਠੀਕ ਹੋ ਜੇ।
ਲੈ ਤੈਨੂੰ ਵੀ ਉਹ ਤੇਰਾ ਫਿਰਦਾ ਈ ਓ।
ਆਓ ਜੀ ਵੀਰ।
ਚੱਲ ਉਹਦੇ ਲਾਗੇ ਜਾਂਦੇ ਆ।
ਚਲੋ।
ਅੱਜ ਸਰਦਾਰ ਸਾਡਾ ਕਿੱਧਰ ਬਾਹਰ ਆ ਗਿਆ ਵਾ, ਨਾਲ ਡੈਡੀ ਵੀ ਆ ਗਏ ਆ। ਕਿੱਧਰ ਆਉਣ ਡੀਆਂ ਫੌਜਾਂ ਅੱਜ?
ਲੈ ਤੂੰ ਇੱਥੇ ਹੀ?
ਉਹ ਅਸੀਂ ਕਿਹਾ ਫੇਰਾ ਮਾਰ ਆਈਏ ਵੀਰ ਵੱਲ।
ਉਹ ਸ਼ੁਕਰ ਆ ਸ਼ੁਕਰ ਆ ਕਿ ਤੂੰ ਵੀ ਫੇਰਾ ਮਾਰਿਆ। ਹੋਰ ਡੈਡੀ
ਕਣਕ ਕੁਣਕ ਵੇਖ ਆਈਏ, ਚੰਗੀ ਆ।
ਬਸ ਸੁੱਤਾ ਸੀ ਦੁਪਹਿਰੇ।
ਠੀਕ ਠਾਕ ਜੀ? ਅੱਛਾ।
ਉਹ ਮੈਂ ਕਿਹਾ ਤੂੰ ਵੀ ਫਸਲ ਵਾਲ ਵੇਖ ਲਿਆ ਕਰ।
ਆਹੋ।
ਆਹੋ, ਮੈਂ ਕਿਹਾ ਕਣਕ ਵੇਖ ਕੇ ਆਈਏ, ਹੁਣ ਕਿੱਦਾਂ ਵਢਾਉਣੀ ਆ।
ਕਣਕ ਤੇ ਮੇਰੇ ਹਿਸਾਬ ਨਾਲ ਵਢਾਉਣ ਵਾਲੀ ਹੋਈ ਗਈ ਆ।
ਉਹ ਨਿੱਕਿਆ ਅਜੇ ਕਿੱਥੇ ਹੋ ਗਈ ਆ, ਜਾ ਕੇ ਮੰਡੀ ਲੱਤਾਂ ਮਾਰਦਾ ਫਿਰੇਗਾ ਫਿਰ।
ਹੂੰ।
ਤੂੰ ਕਿੱਥੇ ਜਾਣਾ ਵਾ?
ਇਸੇ ਇਸੇ ਕਰਕੇ ਤੈਨੂੰ ਮੈਂ ਕਹਿੰਦਾ ਵੀ ਇਹਦੇ ਨਾਲ ਬਾਹਰ ਆਇਆ ਕਰ।
ਨਹੀਂ ਵੀਰ, ਐਤਕੀ ਮੈਂ ਜਾਣਾ ਮੰਡੀ।
ਕੋਈ ਨਹੀਂ ਯਾਰ, ਕਿ ਤੈਨੂੰ ਬਾਲਾਂਗੇ ਉੱਥੇ, ਚੱਕਰ ਕਾਹਦਾ ਵਾ।
ਹਾਂ।
ਸਨੀ ਦੱਸ ਇਹਨੂੰ ਕਣਕ ਕਦੋਂ ਪੱਕਦੀ ਆ?
ਉਹ ਅਜੇ ਲੈਣੇ ਇਹਨੇ ਦਸ ਕੁ ਦਿਨ,
ਆ ਵੇਖ ਕੇ ਲਾ ਦਾਂਗੇ ਤੇ ਤੇਰੀ ਅੱਜ ਹੀ ਮਸ਼ੀਨ ਲਿਆਵੇ ਤੇਰੇ ਵਾਸਤੇ।
ਅਜੇ ਲਾਲ ਗਈ ਆ, ਅਜੇ ਆ ਵੇਖ ਵਿੱਚ ਬੱਚ ਹਰਾ ਪਿਆ ਉਤਾਂ ਹੀ।
ਆ ਵੇਖ,
ਉਹ ਚੱਲ ਮੈਨੂੰ ਇੰਨਾ ਨੀਗਾ ਪਤਾ, ਤੁਹਾਨੂੰ ਹੁਣ ਜ਼ਿਆਦਾ ਪਤਾ ਵਾ।
ਉਹ ਚੱਲ ਕੋਈ ਨਹੀਂ, ਵੇਖ ਵੇਖ ਕੇ ਜਾਂਚ ਆਉਂਦੀ ਆ।
ਹੌਲੀ ਹੌਲੀ ਪਤਾ ਲੱਗ ਜੂ ਹੁਣ।
ਹੋਰ
ਪਰਮਾਤਮਾ ਨਾ ਮੌਸਮ ਦੀ ਸੁੱਖ ਰੱਖੇ
ਹਾਂ
ਤੇ ਡੈਡੀ ਕੱਲ ਨੂੰ ਬੱਦਲ ਦੱਸਣ ਡੇ ਆ,
ਯਾਰ। ਏਦਾਂ ਦਾ ਕੰਮ ਹੁੰਦਾ ਨਾ ਤੇ ਦਿਲ ਧੜਕਦਾ ਹੀ ਆ। ਛੇ ਮਹੀਨੇ ਹੋ ਗਏ ਵੇਂਦਾ ਨੂੰ ਫਸਲ ਵੱਲ।
ਸਹੀ ਗੱਲ ਵਾ। ਹੁਣ ਮੀਂਹ ਮੂੰਹ ਨਾ ਪਵੇ ਕਿਤੇ, ਦਸ ਦਿਨ ਠਹਿਰ ਕੇ ਪੈ ਜੇ, ਮੁੜ ਕੇ ਪੈਲੀਆਂ ਵੱਤਰ ਆ ਜਾਣਗੀਆਂ ਸਗੋਂ।
ਉਹ ਵੀਹਾਂ ਕੁ ਦਿਨਾਂ ਨੂੰ ਐ ਕੰਮ ਸੰਭਾਲਿਆ ਜਾਣਾ ਸਾਰਾ।
ਸਹੀ ਗੱਲ ਵਾ।
ਇਹ ਤੇ ਰੱਬ ਦੇ ਹੱਥ ਹੀ ਆ ਹੁਣ। ਹੈ ਵੇਖ ਲਾ, ਇੱਕ
ਹੋਰ
ਚਲੋ ਕੋਈ ਗੱਲ ਨਹੀਂ,
ਵਾਰ ਵੇਖ ਫਸਲ ਵੱਲ ਵੇਖ ਕੇ ਨਾ ਦਿਲ ਖੁਸ਼ ਹੋ ਜਾਂਦਾ ਈ
ਦਿਲ ਤੇ ਖੁਸ਼ ਹੁੰਦਾ ਹੀ ਆ ਵੇਖ ਕੇ, ਛੇ ਮਹੀਨੇ ਹੋ ਗਏ ਮਿਹਨਤ ਕਰਦਿਆਂ ਨੂੰ।
ਆ। ਪੁੱਤ ਮੇਰੇ ਨੇ ਕੀਤੀ ਹਰੀ ਮਿਹਨਤ, ਤੂੰ ਵੀ ਚੱਲ ਕੀਤੀ ਤੇ ਤੂੰ ਵੀ ਆ।
ਓਏ ਆਹੋ।
ਕੋਈ ਨਹੀਂ, ਹੁਣ ਅਗਲੀ ਵਾਰੀ ਇਹੋ ਕਰੂਗਾ ਸਾਰੀ, ਅਗਲੀ ਵਾਰੀ ਸਾਰੀ ਇਹੋ ਕਰੂਗਾ।
ਹੈਂ ਤੋਰਦਾ ਤੋਰਦਾ ਨਾਲੇ ਨੂੰ।
ਉਹ ਨਹੀਂ ਹੁਣ ਝੋਨੇ ਵੀਰ ਨਾਲ ਸਾਰੇ ਮੈਂ ਲਾਉਣੇ ਯਾਰ, ਸਾਰਾ ਕੁਝ ਕਰਨਾ ਕੰਮ ਨਾ ਉਹ।
ਹਾਂ,
ਆਹ
ਨਾਲ ਨਾਲ ਆਪਣੀ ਪੜ੍ਹਾਈ ਦਾ ਧਿਆਨ ਰੱਖੀ।
ਓਏ ਆਹੋ, ਸਾਰੇ ਕੰਮ ਹੀ ਚਲੋ ਨਾਲ ਨਾਲ ਕਰੀ ਜਾਣੇ ਆ ਕਿ।
ਆਹ ਫਿਰ ਸਾਨੂੰ ਦੋਸ਼ ਨਾ ਦਈਂ ਕਿ ਤੁਹਾਡੇ ਕੰਮਾਂ ਦੇ ਚੱਕਰਾਂ 'ਚ ਮੇਰੀ ਪੜ੍ਹਾਈ ਰਹਿ ਗਈ ਹੈ। ਕਿਉਂ ਡੈਡੀ?
ਉਹ ਨਹੀਂ ਨਹੀਂ, ਪੜ੍ਹਾਈ ਮੇਰੀ ਵਧੀਆ, ਕੋਈ ਗੱਲ ਨਹੀਂ।
ਆਹੋ, ਜਿੱਥੇ ਆਪਾਂ ਇੰਨਾ ਕੀਤਾ, ਹੋਰ ਸਾਲ ਦੋ ਸਾਲ ਕਰ ਲਾਂਗੇ, ਕੋਈ ਗੱਲ ਨਹੀਂ, ਆਪਣਾ ਪੜ੍ਹ ਲਾ।
ਨਾਲੇ ਇਹਨੂੰ ਇੱਕ ਗੱਲ ਸਮਝਾਇਆ ਇੱਕ ਹੋਰ, ਕਹਿੰਦਾ ਮੈਂ ਬਾਹਰ ਜਾਣਾ ਬਾਹਰ ਜਾਣਾ ਵਾ।
ਹਾਂਜੀ।
ਉਹ ਇਹਨੂੰ ਮੈਂ ਨਾ ਵੀ ਕਦੇ ਖੇਤੀਬਾੜੀ ਦਾ ਕੋਰਸ ਕਰ ਲਾ ਕੋਈ।
ਓਏ ਬਾਹਰ ਕੁਛ ਨਹੀਂ ਰੱਖਿਆ, ਇੱਥੇ ਕਰ ਮਾਂ ਨਾਲ ਸਰਦਾਰਾਂ ਵਾਂਗੂ ਦੁਕਾਨ ਪਾ।
ਉਹ ਮੈਂ ਉੱਥੇ ਪੁਲਿਸ ਦੀ ਭਰਤੀ ਭੁਰਤੀ ਵੇਖ ਲੈਣੀ, ਬਾਹਰ ਜਾਣ ਨੂੰ ਕਿਹੜਾ ਮੇਰਾ ਜੀਅ ਕਰਦਾ ਵਾ।
ਉਹ ਚੱਲ ਉਹ ਵੀ ਸਹੀ ਆ, ਭਰਤੀ ਵੇਖ ਲਾ, ਜੇ ਬਣ ਜੇ ਗੱਲ ਠੀਕ ਆ,
ਆ
ਆਹ
ਨਹੀਂ ਤੇ ਆਪਣਾ ਇੱਥੇ ਦੁਕਾਨ ਕਰ ਲਾ ਕੋਈ।
ਮੈਂ ਕਹਿੰਦਾ ਆਪਾਂ ਵੀ ਹਮਲਾ ਮਾਰੀਏ ਇੱਕ,
ਹੋਰ।
ਹਾਂਜੀ,
ਜ਼ਹਿਰ ਮੁਕਤ ਕਰੀਏ ਪੰਜਾਬ ਨੂੰ, ਆਰਗੈਨਿਕ ਖੇਤੀ ਕਰੀਏ ਆਪਣੇ ਤਿਆਰ ਆਪਣੀ।
ਉਹ ਗੱਲ ਤੇ ਤੁਹਾਡੀ ਠੀਕ ਵਾ,
ਉਹ ਯਾਰ ਕੀ ਥੋੜਾ ਜਿਹਾ ਕਰ ਲੈਂਦੇ ਕੰਮ ਇਹ ਵੀ, ਸਾਰਾ ਨਹੀਂ ਕਰਦੇ।
ਇੱਕ ਦੋ ਸਾਲ ਘਾਟਾ ਵੀ ਪੈ ਜਾਊਗਾ, ਮੁੜ ਕੇ ਆਪੇ ਕੰਮ ਤੁਰ ਪਊਗਾ।
ਓਏ ਆਰਗੈਨਿਕ ਖੱਤੇ ਖਾਣ ਨੂੰ ਕਿਹੜੇ ਵੱਧ ਪੈਸੇ ਮਿਲਣ ਡੈ ਪਣੇ ਆ, ਮਿਲਣਾ ਉਹ ਕੁਛ ਜੋ ਕੁਛ ਸਾਰਿਆਂ ਨੂੰ ਮਿਲਣ ਡਿਆ
ਗੱਲ ਤੇ
ਉਹ ਪੁੱਤ ਹਾਰ ਨਹੀਂ
ਵਾ।
ਇੱਥੋਂ ਆਵਾਜ਼ ਮਾਰਦੀ ਆ ਨਾ।
ਸੋਚੀਦਾ ਹੁੰਦਾ, ਆਹ ਜਿਹੜੀਆਂ ਸੌ ਬਿਮਾਰੀਆਂ ਲੱਗਦੀਆਂ ਨਾ, ਇਹ ਦੂਰ ਹੋਣਗੀਆਂ।
ਓਏ ਆਹੋ, ਗੱਲ ਤੇ ਇਹ ਵੀ ਹੈਗੀ ਆ। ਚਲੋ ਕੋਈ ਨਹੀਂ, ਵੇਖਦੇ ਆ।
ਤੇ ਤੂੰ ਕਦਾ ਨਾ ਆਇਆ ਕਰ, ਉਧਰ ਮੈਨੂੰ ਸੂਰ ਪੈ ਗਿਆ ਸੀ ਕਮਾਦ ਚੋਂ।
ਸੂਰ ਆਪਣੇ ਵੀ ਇੱਧਰ ਆ ਗਏ ਆ।
ਆਹੋ ਇੱਧਰ ਆਏ ਆਗੇ ਤਾਂ ਹੀ ਤਾਂ ਇਹਨੂੰ ਨਾਲ ਲੈ ਕੇ ਆਇਆ ਮੈਂ।
ਅੱਛਾ ਚਲੋ ਹੁਣ ਤੇ ਨਿੱਕੇ ਹੀ ਆ, ਹੁਣ ਨਹੀਂ ਕੋਈ ਚੱਕਰ।
ਆਹੋ
ਚੱਲੀਏ ਫਿਰ ਘਰ ਨੂੰ।
ਇਹਨੂੰ ਪਾਣੀ ਲਾ ਦਈਏ ਤੇ ਗੋਡੀ ਕਰੀਏ ਜੀ ਕਮਾਦੀ।
ਉਹ ਨਿੱਕਿਆ ਏਦਾਂ ਕਰ ਯਾਰ, ਮੈਂ ਨਾ ਥੋੜਾ ਤੇਹ ਬੜੀ ਲੱਗੀ, ਜਾ ਭੱਜ ਕੇ ਮੋਟਰ ਬੰਦ ਕਰ ਆਈ, ਆਟੋਮੈਟਿਕ ਬੰਦ ਕਰਕੇ ਆਵੀਂ।
ਆਹ ਚਲੋ ਜਾਓ ਤੁਸੀਂ, ਕਰਦੇ ਮੈਂ ਆਹ ਕਰਕੇ ਮੋਟਰ ਮੈਂ ਬੰਦ ਆ ਗਿਆ। ਠੀਕ ਆ ਫਿਰ, ਜਾਓ ਡੈਡੀ ਦੀ ਨਾਲ ਚੱਲ ਜਾਓ, ਆ ਗਿਆ ਮੋਟਰ ਬੰਦ ਕਰਕੇ ਮੈਂ।
ਚੱਲ ਠੀਕ ਆ, ਆਓ ਡੈਡੀ ਚੱਲੀਏ ਆਪਾਂ।
ਨਹੀਂ ਨਹੀਂ ਯਾਰ, ਉਹ ਸੂਰ ਦਾ ਫੇਰ ਖਤਰਾ ਹੀ। ਉਹ
ਉਹ ਡੈਡੀ ਕੁਛ ਨਹੀਂ ਹੁੰਦਾ, ਸੂਰਾਂ ਸਾਰਾਂ ਤੋਂ ਨਹੀਂ ਡਰੀਦਾ, ਆਪੇ ਚੱਲ ਚੁਲ ਜਾਣੇ
ਉਹ ਜਾਓ ਤੁਸੀਂ,
ਉਹ ਡਾਂਗ ਫੜਨੀ ਉੱਥੇ ਚੰਗਾ।
ਆ।
ਕੋਈ ਗੱਲ ਨਹੀਂ, ਵੇਖ ਲੂੰ ਮੈਂ ਆਪੇ।
ਧਿਆਨ ਨਾਲ ਜਾਈਂ, ਉਹ ਸ਼ੇਰ ਹੈਗਾ, ਉਹਨੂੰ ਕੀ ਗੱਲ ਵਾ।
ਆਹ।
ਅੱਜ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਮੰਮੀ ਬੜੇ ਪਿਆਰ ਨਾਲ ਬੋਲਣ ਦੇ। ਚੱਲ ਮੰਮੀ ਇਦਾਂ ਹੀ ਪਿਆਰ ਨਾਲ ਬੋਲਦੇ ਰਹਿਣ ਤੇ ਕਿੰਨਾ ਵਧੀਆ ਟਾਈਮ ਨਿਕਲ ਜਾਂਦਾ ਵਾ। ਚੱਲ ਇਦਾਂ ਕਰਦੀ, ਮੰਮੀ ਦੇ ਗੁੱਸੇ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਕੱਪੜੇ ਧੋ ਲਾਂ, ਨਹੀਂ ਤੇ ਮੰਮੀ ਨੇ ਫੇਰ ਕਹਿਣਾ।